ਕਿਆ ਬਾਤ ਹੈ ਜੀ, ਜ਼ੋਰਦਾਰ ਤਾੜੀਆਂ ਪਲੀਜ਼। ਜਗਦੀਪ ਭਾਈ, ਪਹਿਲੀ ਵਾਰ ਤੁਹਾਨੂੰ ਇਮੋਸ਼ਨਲ ਤੇ ਦੇਖਿਆ ਸੀ ਸੀਰੀਅਸਲੀ।
ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਅਕਸਰ ਜਦੋਂ ਤੁਸੀਂ ਚਾਹੇ ਉਹ ਦੋ ਹੀਰੋਇਨਾਂ ਹੋਣ ਜਾਂ ਦੋ ਹੀਰੋ ਹੋਣ, ਜਦੋਂ ਉਹਨਾਂ ਨਾਲ ਕੰਮ ਕਰਨਾ ਨਾ ਤਾਂ ਉਹ ਮੋਸਟ ਡਿਫਿਕਲਟ ਹੁੰਦਾ ਹੈ ਕਿਉਂਕਿ ਸਾਡੀ ਲਾਈਨ ਐਸੀ ਹੈ, ਕੰਪੀਟੀਸ਼ਨ ਇੰਨਾ ਰਹਿੰਦਾ ਹੈ।
ਮਤਲਬ ਕੀ ਆ, ਮੀਨਿੰਗ ਮੈਨੂੰ ਤਾਂ ਅੱਜ ਵੀ ਨਹੀਂ ਪਤਾ।
ਜਿੰਨਾ ਕਿ ਦੱਸਿਆ ਭਾਈ ਨੇ, ਤੁਸੀਂ ਆਪ ਦੱਸੋ ਫੱਫੇ ਕੁੱਟਣੀਆਂ ਦਾ ਮਤਲਬ ਕੀ ਹੈ ਐਜ਼ ਪਰ ਨੀਰੂ ਬਾਜਵਾ?
ਮੈਨੂੰ ਯਾਦ।
ਕਿਹੜੇ ਕੰਮ ਲਈ ਫੱਫੇ ਕੁੱਟਣੇ ਪੈਂਦੇ ਸਭ ਤੋਂ ਜ਼ਿਆਦਾ? ਮੈਂ ਬੋਲਦਾ ਮਾਈਕ 'ਚ ਕੋਈ ਨਹੀਂ।
ਚਲੋ ਹੁਣ ਨਹੀਂ, ਮੈਂ ਪਹਿਲਾਂ ਪਹਿਲਾਂ ਪੇਮੈਂਟ ਲਈ।
ਸਾਡੇ ਲਈ ਤਾਂ ਇਹੀ ਹੈ ਜੀ, ਸ਼ੁਰੂ 'ਚ ਤਾਂ ਕੋਈ ਫਿਲਮ ਮਿਲ ਜੇ ਕੰਮ ਲੈਣ ਲਈ ਬਹੁਤ ਫੱਫੇ ਕੁੱਟਣੇ ਪੈਂਦੇ। ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਹ ਫਿਲਮ ਐਕਚੁਅਲੀ ਮੇਰੇ ਦੋ ਫਰੈਂਡ ਆ, ਇੱਕ ਬਾਈ ਨੇ ਬਠਿੰਡੇ ਗੱਲ ਦੱਸੀ ਸੀ ਔਰ ਇੱਕ ਬਾਈ ਨੇ ਪਟਿਆਲੇ ਦੀ ਇੱਕ ਗੱਲ ਦੱਸੀ ਸੀ। ਸੋ ਉਹਨਾਂ ਦੋਨਾਂ ਗੱਲਾਂ ਨੂੰ ਮਿਲ ਕੇ ਇਹ ਫਿਲਮ ਬਣੀ ਹੈ। ਉਹ ਮੈਂ ਇੱਥੇ ਨਹੀਂ ਦੱਸ ਸਕਦਾ, ਨਹੀਂ ਫਿਲਮ ਰਿਵੀਲ ਹੋ ਜਾਊਗੀ। ਸੋ ਜਿਸ ਤਰੀਕੇ ਦੀ ਇਹ ਸਸਪੈਂਸ ਵਾਲੀ ਪਿਕਚਰ ਹੈ ਤੇ ਪਹਿਲੀ ਵਾਰ ਲਿਖਿਆ ਮੈਂ ਇਹੋ ਜਿਹਾ ਜੌਨਰ, ਸੋ ਹੋਪਫੁਲੀ ਪਸੰਦ ਆਊਗਾ ਤੁਹਾਨੂੰ ਸਾਰਿਆਂ ਨੂੰ। ਤੁਸੀਂ ਟ੍ਰੇਲਰ ਦੇਖਿਆ ਹੋਣਾ।
ਕਿਆ ਬਾਤ ਬਈ, thank you so much. So ਹੁਣ ਆਪਾਂ ਮਾਈਕ ਹੈਂਡ ਓਵਰ ਕਰਦੇ ਨੀਰੂ ਮੈਮ ਨੂੰ। ਮੈਮ, ਬਹੁਤ ਬਹੁਤ ਮੁਬਾਰਕਾਂ ਫਿਲਮ ਵਾਸਤੇ। ਇੱਕ ਵਾਰੀ ਪਹਿਲਾਂ ਆਪਣੇ ਵੱਲੋਂ ਦੱਸੋ ਕੀ ਹੈ ਫਿਲਮ ਦੇ ਵਿੱਚ ਤੁਹਾਡਾ ਕਰੈਕਟਰ ਕਿੱਦਾਂ ਦਾ। ਹੁਣ ਆਪਾਂ ਫਿਰ ਆਪਾਂ ਕੁਐਸਚਨ ਆਨਸਰ ਤੇ ਆਉਂਦੇ ਹਾਂ, ਤੁਸੀਂ ਆਪਣੇ ਵੱਲੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਪਿਆਰ। ਇਹੀ ਤਾਂ ਗੱਲ ਆ, ਆਪਣੇ ਕੈਰੈਕਟਰ ਦੇ ਬਾਰੇ ਨਹੀਂ ਇੰਨਾ ਦੱਸ ਸਕਦੀ ਕਿਉਂਕਿ ਸਾਰਾ ਸਸਪੈਂਸ ਹੀ ਇੱਥੇ ਖੁੱਲ ਜਾਊਗਾ।
ਓਕੇ,
ਜਿਵੇਂ ਜਗਦੀਪ ਜੀ ਨੇ ਕਿਹਾ, ਸੋ ਜੋ ਤੁਸੀਂ ਟ੍ਰੇਲਰ ਵਿੱਚ ਦੇਖਿਆ ਬਸ ਉਹਦੇ ਬਾਰੇ ਹੀ ਦੱਸ ਸਕਦੀ ਹਾਂ। ਬਾਕੀ ਤੁਹਾਨੂੰ 20 ਮੇਨ ਗੱਲਾਂ, ਹਾਂ, ਮੇਨ ਕੈਰੈਕਟਰ, ਹਾਂ।
ਅੱਛਾ, ਮੇਨ 22 ਅਗਸਤ ਨੂੰ। ਓਕੇ, ਠੀਕ ਹੈ, thank you so much. So ਹੁਣ Over to Tania.
Thank you.
Tania, ਤੁਸੀਂ ਵੀ ਸੇਮ ਨਾ ਕਿਹੋ ਕਿ ਤੁਹਾਨੂੰ ਫਿਲਮ ਦੇ ਵਿੱਚ ਪਤਾ ਲੱਗੂਗਾ, ਤੁਸੀਂ ਫਿਰ ਵੀ ਓਵਰਆਲ ਜਗਦੀਪ ਬਾਈ ਨਾਲ ਦੁਬਾਰਾ ਤੋਂ ਕੰਮ ਕਰਕੇ ਕਿਵੇਂ ਦਾ ਲੱਗ ਰਿਹਾ ਇਹ ਵੀ ਦੱਸ ਦਿਓ, ਐਂਡ ਇਸ ਫਿਲਮ ਦੇ ਵਿੱਚ ਕੀ ਹੋਰ ਖਾਸ ਹੋਣ ਵਾਲਾ, ਐਂਡ ਉਸ ਤੋਂ ਬਾਅਦ ਆਪਾਂ ਕੁਐਸਚਨ ਆਨਸਰ ਤੇ ਆਉਂਦੇ ਹਾਂ ਪ੍ਰੋਪਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਮ ਫਰੈਸ਼ ਹੋਣ ਵਾਲੀ ਹੈ, ਇਹੋ ਜਿਹਾ ਕਨਸੈਪਟ ਨਹੀਂ ਆਇਆ। ਸਟਾਈਲ ਵਾਈਜ਼ ਬਹੁਤ ਸੋਹਣੀ ਹੈ ਐਂਡ ਗਾਣੇ ਬਹੁਤ ਵਧੀਆ, ਸਟੋਰੀ ਬਹੁਤ ਵਧੀਆ, ਸਸਪੈਂਸ ਹੈ ਫਿਲਮ 'ਚ ਐਂਡ ਆਲ ਇਨ ਆਲ ਅਸੀਂ ਕਰਦਿਆਂ ਕਰਦਿਆਂ ਬਹੁਤ ਇੰਜੋਏ ਕੀਤਾ। So that's the best part. ਜਿਹੜੀ ਟੀਮ ਇਕੱਠੀ ਹੋ ਕੇ ਕੰਮ ਕਰਦੀ ਹੈ, I think we are more excited to know ਵੀ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ, because ਅਸੀਂ ਸਾਰਿਆਂ ਨੇ ਇੰਜੋਏ ਆਪ ਕੀਤੀ ਫਿਲਮ ਬਣਾਉਂਦੇ ਬਣਾਉਂਦੇ। ਹੋਰ ਦੱਸੋ।
ਹੋਰ ਆਪਾਂ ਕੁਐਸਚਨਸ ਤੇ ਆਵਾਂਗੇ ਜੀ। ਓਕੇ, ਗੁਰਬਾਜ਼ ਬਾਈ, ਤੁਸੀਂ ਪੂਰੀ ਲੁੱਕ ਇੱਥੇ ਹੀ ਲੈ ਕੇ ਆਏ ਹੋ ਆਪਣੀ ਨਾਲ, ਪੂਰੀ ਤੁਸੀਂ ਬਟਾਲੀਅਨ ਵੀ ਚੱਕੀ ਫਿਰਦੇ ਹੋ ਨਾ, ਪੂਰੀ ਪੁਲਿਸ ਵਾਲੀ ਡਰੈਸ, ਕਰੈਕਟਰ ਨੂੰ ਇੰਨਾ ਪਿਆਰ ਕੀਤਾ ਕਿ ਇੱਥੇ ਵੀ ਡਰੈਸ ਪੂਰੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ। ਤੇ ਮੈਂ ਕਰੈਕਟਰ 'ਚ ਹੀ ਰਿਹਾ ਸੀ ਭਾਜੀ ਫਿਲਮ 'ਚ ਵੀ। ਮੈਂ ਜਦੋਂ ਸ਼ੂਟ ਖਤਮ ਹੋਇਆ, ਇਸ ਤੋਂ ਬਾਅਦ ਵੀ ਮੈਨੂੰ ਲੱਗਦਾ ਮੈਨੂੰ ਬਹੁਤ ਟਾਈਮ ਲੱਗ ਗਿਆ ਕਰੈਕਟਰ 'ਚ ਬਾਹਰ ਆਉਣ ਤੋਂ, ਤੇ ਬਹੁਤ ਵਧੀਆ ਲੱਗਿਆ। ਜਗਦੀਪ ਵੀਰਾ ਕਹਿੰਦਾ ਸੀ ਇੱਦਾਂ ਹੀ ਆਉਣਾ ਤੂੰ, ਤੇ ਮੈਂ ਕਿਹਾ ਠੀਕ ਆ। ਸੋ ਇੰਜੋਏ ਕੀਤਾ ਭਾਜੀ।
ਠੀਕ ਹੈ, ਤੁਹਾਡੇ ਤੋਂ ਇੱਕ ਮੈਂ ਕੁਐਸਚਨ ਪੁੱਛੂੰਗਾ, ਤੁਸੀਂ ਕਦੇ ਜਗਦੀਪ ਬਾਈ ਨੂੰ ਇੱਦਾਂ ਰਿਕੁਐਸਟ ਤਾਂ ਨਹੀਂ ਕੀਤੀ, ਬਾਕੀ ਸੀਨ ਬਾਅਦ ਚ ਕਰ ਲਾਂਗੇ, ਪਹਿਲਾਂ ਮੈਨੂੰ ਨੀਰੂ ਤੇ ਤਾਨੀਆ ਨੂੰ ਫੜਨ ਵਾਲਾ ਕੋਈ ਸੀਨ ਕਰਾਓ ਫਿਲਮ ਦੇ ਵਿੱਚ?
ਮੇਰਾ ਜਦੋਂ ਡੇ 1 ਸੀਗਾ, ਉਦੋਂ ਤਾਨੀਆ ਨਾਲ ਸੀਗਾ ਤੇ ਸੈਕਿੰਡ ਸੀਨ ਮੇਰਾ ਨੀਰੂ ਮੈਮ ਨਾਲ ਸੀਗਾ। ਉਦੋਂ ਮੈਂ ਬਹੁਤ ਮਤਲਬ ਨਰਵਸ ਸੀਗਾ, ਆਬਵੀਅਸਲੀ ਨੀਰੂ ਮੈਮ ਨਾਲ ਸੀਨ ਕਰਨਾ ਸੀ। ਮੈਂ ਤਾਂ ਹਲੇ ਵੀ ਬਹੁਤ ਨਰਵਸ ਹਾਂ, ਤੇ ਪਰ ਨੀਰੂ ਮੈਮ ਨੇ ਬਹੁਤ ਕੰਫਰਟ ਫੀਲ ਕਰਾਇਆ ਤੇ ਬਹੁਤ ਵਧੀਆ ਹੋਇਆ ਭਾਜੀ, ਬਹੁਤ ਵਧੀਆ ਹੋਇਆ।
ਕੀ ਬਾਤ ਬਾਈ, thank you so much.
Thank you.
ਸੁਣੋ, ਓਵਰ ਟੂ ਅੰਬੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ, ਤੁਹਾਨੂੰ ਪੁੱਛਣਾ ਹੀ, ਤੁਸੀਂ ਆਪ ਹੀ ਦਿਲੋਂ ਬੋਲ ਦੋ, ਤੁਸੀਂ ਤਾਂ ਆਪ ਹੀ ਬੋਲਦੇ ਹੋ ਜ਼ਿਆਦਾਤਰ ਦਿਲੋਂ।
ਨਹੀਂ, ਇੱਕ ਮੋਰ ਟਾਈਮ ਨਾ ਬਾਈ ਨਾਲ ਅਸੀਂ ਵੈਸੇ ਬੈਠੇ ਸੀ, ਡਿਸਕਸ ਕਰ ਰਹੇ ਸੀ, ਤੇ ਮੈਂ ਕਿਹਾ ਜਿੱਦਾਂ ਬਾਈ ਜਿਵੇਂ ਫਿਲਮਾਂ ਲਿਖੀਆਂ ਨੇ ਜਾਂ ਰੋਮਾਂਟਿਕ ਹੈ ਨਾ, ਸੈਡ ਉੱਦਾਂ, ਤੇ ਮੈਂ ਕਿਹਾ ਵੀ ਬਾਈ ਕੋਈ ਮੋਹ ਆਪਣਾ ਜਿੱਦਾਂ ਸਸਪੈਂਸ ਥ੍ਰਿਲਰ ਟਾਈਪ। ਕਹਿੰਦੇ ਹਾਂ, ਸੋਚਿਆ ਤਾਂ ਹੈ, ਕਦੇ ਦੇਖਾਂਗੇ, ਜਿੱਦੇ ਕੋਈ ਗੇਮ ਪਈ ਤਾਂ ਉਹਦੇ ਪਾ ਦਾਂਗੇ। ਤੇ ਬਾਕੀ ਜਿਵੇਂ ਅਸੀਂ ਸਾਰੇ ਜਣੀ ਗੱਲ ਹੋਈ ਆ ਗਈ, ਮਨੀ ਹੀਸਟ ਦੇਖ ਕੇ ਸਾਰੇ ਜੋਸ਼ ਚ ਆਏ ਨੇ। So thank you so much, ਤੁਹਾਨੂੰ ਟ੍ਰੇਲਰ ਪਸੰਦ ਆਇਆ ਹੋਊਗਾ ਜੀ।
ਕੀ ਬਾਤ ਬਾਈ, thank you so much. So over to Manish sir. Sir, ਤੁਸੀਂ ਆਪਣੀ, ਚਲੋ ਤੁਸੀਂ ਬੋਲੋ, ਮੈਂ ਫਿਰ ਪੁੱਛਦਾ। ਕੋਈ ਨਹੀਂ, ਤੁਸੀਂ ਬੋਲਣ ਲੱਗੇ ਸੀ।
ਅੱਛਾ, ਤੁਸੀਂ
ਮੈਂ ਤੁਹਾਡੇ ਤੋਂ ਇਹੀ ਪੁੱਛਣਾ, ਤੁਹਾਡੀ ਐਸੋਸੀਏਸ਼ਨ ਨੀਰੂ ਮੈਮ ਹੋਰਾਂ ਨਾਲ ਜਦੋਂ ਤੋਂ ਇਹ ਫਿਲਮਾਂ ਪ੍ਰੋਡਿਊਸ ਕਰ ਰਹੇ ਨੇ, ਉਹ ਹਰ ਫਿਲਮ 'ਚ ਡਿਸਟ੍ਰੀਬਿਊਟਰ ਤੁਸੀਂ ਹੁੰਦੇ ਹੋ। ਅੱਛਾ, ਤੁਹਾਨੂੰ ਵੀ ਹੁਣੀ ਮਿਲੇ? ਓਕੇ, ਹਰ ਫਿਲਮ 'ਚ ਤੁਸੀਂ ਡਿਸਟ੍ਰੀਬਿਊਟਰ ਹੁੰਦੇ ਹੋ ਐਂਡ ਇਸ ਫਿਲਮ ਨੂੰ ਲੈ ਕੇ ਤੁਹਾਡੀ ਕੀ ਐਕਸਪੈਕਟੇਸ਼ਨ ਹੈ ਐਂਡ ਇਸ ਲਈ ਕੀ ਡਿਫਰੈਂਟ ਹੋਰ ਲੈ ਕੇ ਆ ਰਹੇ ਹੋ ਇਸ ਫਿਲਮ?
ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ। ਐਕਸਪੈਕਟੇਸ਼ਨ ਫਿਲਮ ਨੂੰ ਪਹਿਲੇ ਟੀਮ ਤੋਂ ਨੇ। ਸੋ ਜਿਸ ਤਰ੍ਹਾਂ ਜਗਦੀਪ ਜੀ ਨੇ, ਨੀਰੂ ਮੈਮ ਨੇ ਆਲਰੇਡੀ ਗੁਰਬਾਜ਼ ਦੀ ਪਹਿਲੀ ਫਿਲਮ ਵੀ ਅਸੀਂ ਡਿਸਟ੍ਰੀਬਿਊਟ ਕੀਤੀ ਸੀ, ਸੋ ਇੱਕ ਕੋਈ ਇਮੋਸ਼ਨਲ ਐਂਗਲ ਵੀ ਹੈ, ਛੋਟਾ ਬ੍ਰਦਰ ਹੈ ਸਾਡਾ। ਔਰ ਪਲੱਸ ਫਿਲਮ ਜਿਸ ਤਰ੍ਹਾਂ ਤਾਨਿਆ ਨੇ ਆਲਰੇਡੀ ਕਿਹਾ ਕਿ ਬਹੁਤ ਫਰੈਸ਼ ਫਿਲਮ ਹੋਣ ਵਾਲੀ ਹੈ। ਸੋ ਆਡੀਅੰਸ ਨੂੰ ਇਹੀ ਚੀਜ਼ ਰਿਕੁਆਇਰਮੈਂਟ ਹੈ ਕਿ ਬਹੁਤ ਸਾਰੀ ਆਡੀਅੰਸ ਜਿਹੜੀ 18 ਤੋਂ 25 ਸਾਲ ਦੀ ਹੈ, ਉਹਨਾਂ ਨੂੰ ਇਹ ਲੱਗਦਾ ਕਿ ਯਾਰ ਸਾਡੇ ਲਈ ਕੰਟੈਂਟ ਕਿੱਥੇ ਹੈ। ਸੋ ਇਹ ਫਿਲਮ ਉਸੇ ਆਡੀਅੰਸ ਨੂੰ ਟਾਰਗੇਟ ਰੱਖ ਕੇ ਡੇ 1 ਤੋਂ ਬਣਾਈ ਗਈ ਹੈ, ਜਿਹਦੇ ਨਾਲ ਬਹੁਤ ਹਿਊਜ ਵੋਲਿਊਮ ਆਫ ਪਬਲਿਕ ਜਿਹੜਾ ਬਹੁਤ ਟਾਈਮ ਤੋਂ ਸਿਨੇਮਾ ਮਿਸਿੰਗ ਹੈ, ਇਹ ਫਿਲਮ ਵਾਪਸ ਲੈ ਕੇ ਆਏਗੀ।
Thank you so much. And Gurbaz ਬਾਈ ਦੀ ਹੁਣ ਬਾਕੀ ਫੌਜ ਨਾਲ ਆਪਾਂ ਗੱਲ ਕਰਦੇ ਹਾਂ। ਸਰ, ਤੁਸੀਂ ਦੱਸੋ ਜੀ, ਮੁਜਰਿਮ ਫੜੇ ਗਏ ਫਿਲਮ ਦੇ ਵਿੱਚ? ਚਲੋ ਐਂਡ ਪੂਰਾ ਨਾ ਦੱਸਿਓ ਵੀ ਫੜੇ ਗਏ, ਮੈਮ ਨੇ ਪਹਿਲਾਂ ਹੀ ਇੱਦਾਂ ਟੇਢੀ ਅੱਖ ਨਾਲ ਦੇਖਤਾ ਵੀ ਗਿਆ।
ਮੈਂ ਨਹੀਂ, ਨਹੀਂ, ਮੇਰੇ ਨਾਲ ਤਾਂ ਧੋਖਾ ਜਿਹਾ ਹੋਇਆ ਵੈਸੇ, ਉਹਦੇ 'ਚ ਕੁਝ ਹੋਰ ਹੀ ਦੇਖੋਗੇ ਮੈਨੂੰ।
ਤੁਸੀਂ ਆਪ ਹੀ ਦੱਸੋ। ਅੱਛਾ,
ਚਲੋ, ਪਾਰਟ ਬਹੁਤ ਵਧੀਆ, ਜਾਣੀ ਜਿੰਨਾ ਕੁ ਵੀ ਸਾਨੂੰ ਕੰਮ ਇਸ ਫਿਲਮ ਦੇ ਵਿੱਚ ਮਿਲਿਆ ਹੈ, ਅਸੀਂ ਬੜੀ ਬਖੂਬੀ ਨਿਭਾਇਆ ਹੈ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਸਾਰਿਆਂ ਨੇ ਐਂਟਰਟੇਨਮੈਂਟ ਵੀ ਕੀਤਾ ਹੈ ਤੇ ਔਰ ਫਿਲਮ 'ਚ ਕੰਮ ਵੀ ਕੀਤਾ ਹੈ। ਮੈਂ ਜਗਦੀਪ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ, ਔਰ ਫਿਲਮ ਦੇਖੋਗੇ ਤਾਂ ਹੋਰ ਜ਼ਿਆਦਾ ਸਵਾਦ ਆਊਗਾ। ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ।
Thank you so much ਜੀ। ਹਾਂਜੀ, ਤੁਸੀਂ ਵੀ ਪਲੀਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਕੌਰ ਤੇ ਅਕਸਰ ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਹੱਸਦੇ ਖੇਡਦੇ ਤੁਹਾਨੂੰ ਹਸਾਉਂਦੇ ਦੇਖਿਆ ਹੋਣਾ ਤੇ ਪਹਿਲੀ ਵਾਰੀ ਮੈਂ ਇਸ ਫਿਲਮ ਦਾ ਹਿੱਸਾ ਬਣਨ ਜਾ ਰਹੀ ਹਾਂ ਤੇ ਬਹੁਤ ਮਜ਼ਾ ਆਇਆ ਸਾਰੀ ਫਿਲਮ ਨਾਲ, ਸਾਰਿਆਂ ਨਾਲ ਕੰਮ ਕਰਕੇ। ਤੇ ਅਸੀਂ ਇਹਦੇ ਵਿੱਚ ਮੈਡਮ ਹੋਰਾਂ ਨੂੰ ਫੜਨਾ ਤੇ ਇਹਨਾਂ ਨੇ ਸਾਨੂੰ ਭਜਾਇਆ ਬਹੁਤ, ਇਹਨਾਂ ਨੇ ਸਾਨੂੰ ਬਹੁਤ ਉਲਝਾ ਕੇ ਰੱਖਿਆ, ਪਰ ਫੜ ਅਸੀਂ ਲੈਣੀਆਂ ਹੀ ਹੈ। ਇਹ ਤੁਸੀਂ ਫਿਲਮ 'ਚ ਦੇਖਿਓ ਕਿਵੇਂ ਫੜੀਆਂ ਅਸੀਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਜਾਂ ਕੁਝ ਹੋਰ ਹੋਣ ਵਾਲਾ ਹੈ ਜਾਂ ਇਸ 'ਚ ਵੀ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਫਿਲਮ ਦੇ ਵਿੱਚ ਮੇਰਾ ਜਿਹੜੀ ਕਾਸਟਿੰਗ ਸੀਗੀ, ਉਹ ਆਪਣੇ ਆਪ 'ਚ ਬਹੁਤ ਐਕਸਾਈਟਿੰਗ ਸੀਗੀ। ਪਹਿਲਾਂ ਮੇਰਾ ਕਰੈਕਟਰ ਕੁਛ ਹੋਰ ਸੀਗਾ ਤੇ ਮੈਂ ਮੌਕੇ 'ਤੇ ਜਗਦੀਪ ਬਾਈ ਨੇ ਚੇਂਜ ਕਰਤਾ ਸੀ, ਪਰ ਮੈਨੂੰ ਬਹੁਤ ਵਧੀਆ ਲੱਗਿਆ ਕਰੈਕਟਰ ਕਰਕੇ ਵੀ, ਕਿਉਂਕਿ ਮੈਨੂੰ ਸ਼ੁਰੂ ਤੋਂ ਨਾ ਯੂਨੀਫਾਰਮ ਬਹੁਤ ਫੈਸੀਨੇਟ ਕਰਦੀ ਆ। ਕੋਈ ਵੀ ਯੂਨੀਫਾਰਮ ਆ, ਭਾਵੇਂ ਪੁਲਿਸ ਦੀ ਹੋਵੇ, ਆਰਮੀ ਦੀ ਹੋਵੇ, ਮੈਨੂੰ ਬਹੁਤ ਵਧੀਆ ਲੱਗਦੀ ਆ। ਤੇ ਮੈਨੂੰ ਇਹੀ ਚਾਅ ਹੁੰਦਾ ਸੀ ਡੇਲੀ ਵੀ ਮੈਂ ਵੀ ਅੱਜ ਪੁਲਿਸ ਵਾਲੀ ਵਰਦੀ ਪਾਉਣੀ ਆ, ਪੱਗ ਬੰਨ੍ਹਣੀ ਆ। ਤਾਂ ਇਹ ਤੇ ਇੱਕ ਚੀਜ਼ ਮੇਰੀ ਹੋਰ, ਥੋੜ੍ਹਾ ਜਿਹਾ ਮੈਂ ਟਾਈਮ ਲਵਾਂਗਾ, ਸੌਰੀ। ਜਦੋਂ ਨਾ ਜਿਹਨੇ ਮੇਰਾ ਦਿਲ ਲੁੱਟਿਆ ਆਈ ਸੀ ਨਾ, ਉਦੋਂ ਅਸੀਂ ਸਕੂਲ 'ਚ ਹੁੰਦੇ ਸੀ ਤੇ ਉਦੋਂ ਨਾ ਸਾਰਿਆਂ ਨੂੰ ਨਾ ਉਹ ਡਾਇਲੋਗ, ਇਕੱਲਾ ਇਕੱਲਾ ਸੀਨ ਮੂੰਹ ਜ਼ਬਾਨੀ ਯਾਦ ਸੀ। ਤੇ ਜਿਵੇਂ ਹੁਣ ਵਰਡ ਚੱਲਦਾ ਨਾ ਮੈਨੀਫੈਸਟ, ਉਦੋਂ ਅਸੀਂ ਜਿਵੇਂ ਕਲਾਸਮੇਟ ਹੀ ਜਾਂ ਫਿਰ ਵੈਨ 'ਚ ਅਸੀਂ ਸਾਰੇ ਨਾ ਉਹਨੂੰ ਇਨੈਕਟ ਕਰਦੇ ਰਹਿੰਦੇ ਸੀਗੇ ਵੀ ਹਨਾ, ਜਿਵੇਂ ਇੱਕ ਜਣਾ ਗਿੱਪੀ ਬਣ ਜਾਂਦਾ ਸੀ, ਇੱਕ ਦਿਲਜੀਤ ਬਾਈ ਹੈ ਨਾ, ਇੱਦਾਂ ਤਾਂ ਅਸੀਂ ਇਨੈਕਟ ਕਰਦੇ ਰਹਿੰਦੇ ਸੀ। ਤਾਂ ਸ਼ਾਇਦ ਉਹ ਕੁਦਰਤ ਨੇੜੇ ਹੋ ਕੇ ਉਦੋਂ ਸੁਣਦੀ ਸੀ ਜਾਂ ਦੇਖਦੀ ਸੀ ਤੇ ਅੱਜ ਮੈਂ ਮੈਮ ਨਾਲ ਸਕਰੀਨ ਸ਼ੇਅਰ ਕਰ ਰਿਹਾ ਤਾਂ ਇਹ ਮੇਰੇ ਵਾਸਤੇ ਬਹੁਤ ਵੱਡੀ ਗੱਲ। Thank you so much ਸਾਰਿਆਂ ਦਾ ਤੇ ਬਹੁਤ ਇੰਜੋਏ ਕੀਤਾ, ਬਹੁਤ ਇੰਜੋਏ ਕੀਤਾ ਸੀ ਸਾਰਿਆਂ ਨੇ।
ਕਿਆ ਬਾਤ ਹੈ ਵੀਰੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਵੀਰਪਾਲ ਆ ਤੇ ਜਿੱਦਾਂ ਸਾਰਿਆਂ ਨੇ ਕਿਹਾ ਕਿ ਇਹ ਫਰੈਸ਼ ਮੂਵੀ ਆ, ਸੱਚੀ ਸਾਰੀ ਟੀਮ ਵੀ ਬਹੁਤ ਵਧੀਆ ਵਾ। ਪਹਿਲੀ ਵਾਰੀ ਸੀਗਾ ਕਿ ਇੰਨੇ ਵਧੀਆ ਪ੍ਰੋਡਿਊਸਰਸ ਨੇ, ਇੰਨੇ ਵਧੀਆ ਸਾਰਾ ਉੱਥੇ ਫੈਮਿਲੀ ਮਾਹੌਲ ਸੀਗਾ ਕਿ ਜਿੱਦਾਂ ਨੀਰੂ ਮੈਮ ਇੰਨੇ ਵੱਡੇ ਸਟਾਰ ਨੇ ਨਾ, ਉਹਨਾਂ ਨਾਲ ਜਿੱਦਣ ਪਹਿਲੇ ਦਿਨ ਮਿਲਣਾ ਸੀਗਾ ਤਾਂ ਥੋੜ੍ਹੇ ਨਰਵਸ ਸੀਗੇ। ਮੈਂ ਸਿਰਫ ਉਹਨਾਂ ਨੂੰ ਟਿਕ ਟਿਕ ਲਾ ਕੇ ਦੇਖ ਹੀ ਰਹੀ ਸੀਗੀ ਤੇ ਛੋਟੇ ਹੁੰਦੇ ਜਿਵੇਂ ਦੇਖਦੇ ਸੀ, ਅੱਜ ਸੁਪਨਾ ਪੂਰਾ ਹੋਇਆ ਮੈਮ ਨਾਲ ਸਕਰੀਨ ਸ਼ੇਅਰ ਕਰਕੇ ਤੇ ਬਹੁਤ ਮਜ਼ਾ ਆਇਆ।
ਕਿਆ ਬਾਤ ਹੈ, thank you so much.
ਤੇ 2-3 ਸਾਲ ਤੋਂ ਮੀਟਿੰਗ ਹੋ ਰਹੀ ਸੀ ਨਾ, ਇਹ ਪੰਜਾਬੀ ਇੰਡਸਟਰੀ ਲਈ ਕੁਝ ਵੱਖਰਾ ਕਰੀਏ ਹੈ ਨਾ, ਜੋ ਫਿਲਮਾਂ ਨਹੀਂ ਬਣਦੀਆਂ ਕੁਝ ਹਟ ਕੇ ਕਰੀਏ। ਤੇ ਮਤਲਬ ਬਾਈ ਦੀ ਖਾਸੀਅਤ ਆਈ ਹੈ, ਬਾਈ ਹਾਲੀ ਰੁਕ ਜਾਓ, ਵਧੀਆ ਪ੍ਰੋਜੈਕਟ ਜਾਂ ਕਨਸੈਪਟ ਨਹੀਂ ਹੈ, ਜਦੋਂ ਵੱਖਰੀ ਚੀਜ਼ ਆਊਗੀ ਜਾਂ ਜਿਹੜੇ ਪੰਜਾਬੀ ਇੰਡਸਟਰੀ ਨੂੰ ਕੁਝ ਵੱਖਰਾ ਮਿਲੂਗਾ, ਆਪਾਂ ਉਦੋਂ ਕਰਾਂਗੇ, ਹੈ ਨਾ। ਤੇ ਪਿਛਲੇ ਸਾਲ ਫਿਰ ਬਾਈ ਨਾਲ ਸਾਰੀ ਪਲੈਨਿੰਗ ਹੋਈ ਤੇ ਨੀਰੂ ਮੈਮ ਤੇ ਤਾਨੀਆ ਦੇ ਨਾਲ ਮਤਲਬ ਇੰਨਾ ਵਧੀਆ ਸੈੱਟ ਤੇ এনवायरमेंਟ ਸੀਗਾ ਤੇ ਫੈਮਿਲੀ ਤਰ੍ਹਾਂ ਉਹਨਾਂ ਨੇ ਕੰਮ ਕੀਤਾ। ਨਹੀਂ ਤਾਂ ਜਿਵੇਂ ਸੁਣਦੇ ਹਾਂ ਵੱਡੇ ਆਰਟਿਸਟ ਹੈ, ਉਹਨਾਂ 'ਚ ਮਤਲਬ ਬਿਲਕੁਲ ਹੰਬਲ ਦੋਨੋਂ ਪਰਸਨ ਹੈ ਤੇ ਪਤਾ ਹੀ ਨਹੀਂ ਲੱਗਿਆ ਸ਼ੂਟਿੰਗ ਦੇ 30-40 ਦਿਨ ਕਿਵੇਂ ਲੱਗੇ। ਤੇ ਜਗਦੀਪ ਬਾਈ ਦੀ ਮਤਲਬ ਜਿੰਨੀ ਤਾਰੀਫ ਕਰ ਲਈ ਘੱਟ ਹੈ, ਭਰਾਵਾਂ ਵਾਂਗੂ ਬਾਈ ਨੇ ਹਮੇਸ਼ਾ ਟਰੀਟ ਕੀਤਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਮੀਡੀਆ ਵਾਲੇ ਸਪੋਰਟ ਕਰੋਗੇ ਤੇ ਪੰਜਾਬ ਦੀ ਇੰਡਸਟਰੀ ਜਾਂ ਪੰਜਾਬੀ ਆਡੀਅੰਸ ਫਿਲਮ ਨੂੰ ਦੇਖ ਕੇ ਸਾਨੂੰ ਪ੍ਰੋਡਿਊਸਰ ਹੋਰ ਕਰੋਗੀ ਸਪੋਰਟ ਕਿ ਅਸੀਂ ਹੋਰ ਫਿਲਮਾਂ ਬਣਾ ਪਾਈਏ।
ਕਿਆ ਬਾਤ ਹੈ ਭਾਈ, thank you so much. ਹੁਣ ਇੱਧਰ, ਅੱਛਾ ਸਰ।
ਉਹ ਫਿਲਮ ਬਣੀ ਨਹੀਂ ਸੀ, ਅਸੀਂ ਉਦੋਂ ਤੋਂ ਇਕੱਠੇ ਮਿਲੇ ਤੇ ਫਿਰ ਰੋਜ਼ ਹੀ, ਮਤਲਬ ਅਸੀਂ ਬੰਬੇ ਰੋਜ਼ ਵਾਂਗੂ ਹੀ ਮਿਲਦੇ ਹਾਂ ਤੇ ਉੱਥੋਂ ਲੈ ਕੇ ਸਾਡੀ ਜਰਨੀ ਇੱਥੋਂ ਤੱਕ ਆਈ ਹੈ ਤੇ ਅਸੀਂ ਵਧੀਆ ਦੋਸਤ ਹੈ ਬਹੁਤ। ਸੋ ਵਧੀਆ ਲੱਗਦਾ ਕੰਮ ਕਰਕੇ ਤੇ ਇੱਕ ਦੂਜੇ ਨੂੰ ਦੇਖ ਕੇ, ਇੱਕ ਦੂਜੇ ਦੀ ਜਰਨੀ ਦੇਖ ਕੇ ਕਿ ਯਾਰ ਕਦੇ ਸੋਚਦੇ ਹੁੰਦੇ ਸੀ ਔਰ ਅੱਜ ਆਪਾਂ ਫਿਲਮਾਂ ਕਰਦੇ ਹਾਂ। ਸੋ ਕਿਸਮਤ ਵਾਲੇ ਹਾਂ ਕਿ ਸਾਡੇ ਸੁਪਨੇ ਪੂਰੇ ਹੋਏ।
ਕਿਆ ਬਾਤ ਹੈ ਬਾਈ। ਬਾਈ, ਇੱਕ ਨਾ ਅਸੀਂ ਪੋਸਟਰ ਦੇਖ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਕੁਐਸਚਨ ਹੈ ਐਂਡ ਤੁਹਾਨੂੰ ਨੀਰੂ ਮੈਮ ਐਂਡ ਤਾਨੀਆ ਨੂੰ, ਕਿ ਉਸ ਦੇ ਵਿੱਚ ਨਾ ਤੁਸੀਂ ਨੀਚੇ ਲਿਖਿਆ ਹੋਇਆ ਕਿ ਸਾਰੀਆਂ ਕੁੜੀਆਂ ਚਿੜੀਆਂ ਨਹੀਂ ਹੁੰਦੀਆਂ, ਕੁਝ ਇੱਲਾਂ ਵੀ ਹੁੰਦੀਆਂ ਨੇ। ਤੇ ਮੈਂ ਤੁਸੀਂ ਇਹ ਦੱਸੋ ਕਿ ਮੁੰਡੇ ਜਿਹੜੇ ਕੁੜੀਆਂ ਨੂੰ ਚਿੜੀਆਂ ਸਮਝਦੇ ਆ, ਕਿਉਂ ਇੱਲਾਂ ਵਰਡ ਯੂਜ਼ ਤੁਸੀਂ ਕਿਉਂ ਯੂਜ਼ ਕੀਤਾ?
ਉਹ ਤਾਂ ਯੂਜ਼ ਕੀਤਾ ਕਿਉਂਕਿ ਹਮੇਸ਼ਾ ਚਿੜੀ ਨੂੰ, ਕੁੜੀਆਂ ਨੂੰ ਲਾਈਕ ਵਿਚਾਰਾ ਦੇਖਿਆ ਜਾਂਦਾ ਹੈ ਨਾ, ਬਟ ਹੁਣ ਉਹੋ ਜਿਹਾ ਟਾਈਮ ਨਹੀਂ ਹੈ। ਅੱਜ ਦੀਆਂ ਕੁੜੀਆਂ ਆਪਣੇ ਆਪ ਨੂੰ ਸਟੈਂਡ ਕਰਦੀਆਂ, ਆਪਣੇ ਲਈ ਅਰਨ ਵੀ ਕਰਦੀਆਂ। ਪਹਿਲਾਂ ਵਾਂਗੂ ਨਹੀਂ ਗਾ ਕਿ ਹੁਣ ਕਿਸੇ ਤੇ ਡਿਪੈਂਡੈਂਟ ਹੈ, ਹਨਾ। ਹੁਣ ਆਪਣੀ ਲੜਾਈ ਉਹ ਆਪ ਲੜ ਸਕਦੀਆਂ। ਸੋ ਤਾਂ ਚਿੜੀਆਂ ਨਹੀਂ ਹੈ, ਹੁਣ ਉਹ ਇੱਲਾਂ ਹੈ।
ਕਿਆ ਬਾਤ ਹੈ,
ਸੋ ਇੱਕ ਚੀਜ਼ ਮੈਂ ਹੋਰ ਮਤਲਬ ਵਿੱਚੋਂ ਟੋਕ ਕੇ ਕਹੂੰਗਾ, ਪ੍ਰਭ ਤੋਂ ਮੈਨੂੰ ਯਾਦ ਆਇਆ, ਤਾਂ ਇਸ ਫਿਲਮ ਦੇ ਵਿੱਚ ਨਾ ਇੱਕ ਬੜੀ ਵਧੀਆ ਮਤਲਬ ਗੱਲ ਹੋਈ ਕਿ ਪ੍ਰਭ ਜਿਹੜਾ ਕਰੈਕਟਰ ਕਰ ਰਿਹਾ ਸੀ ਉਹ ਅੰਬੀ ਨੇ ਕੀਤਾ ਤੇ ਜਿਹੜਾ ਅੰਬੀ ਕਰੈਕਟਰ ਕਰ ਰਿਹਾ ਸੀ ਉਹ ਪ੍ਰਭ ਦਾ। ਸੋ ਅੰਬੀ ਬਾਈ ਬਹੁਤ ਚਿਰ ਤੋਂ ਇੰਡਸਟਰੀ ਦੇ ਵਿੱਚ ਹੈ ਤੇ ਅਨਫੋਰਚੂਨੇਟਲੀ ਜਦੋਂ ਅਸੀਂ ਲਿਖ ਰਹੇ ਸੀਗੇ ਤੇ ਅੰਬੀ ਦਾ ਜੋ ਕਰੈਕਟਰ ਸੀਗਾ ਉਹ ਓਨਾ ਵਧੀਆ ਨਹੀਂ ਸੀਗਾ ਤੇ ਪਰ ਜੋ ਪ੍ਰਭ ਕਰੈਕਟਰ ਕਰ ਰਿਹਾ ਸੀਗਾ ਉਹ ਕਰੈਕਟਰ ਜ਼ਿਆਦਾ ਵਧੀਆ ਸੀਗਾ। ਤਾਂ ਅਸੀਂ ਪ੍ਰਭ ਨੂੰ ਕਿਹਾ ਕਿ ਯਾਰ ਤੂੰ ਤਾਂ ਨਵਾਂ ਹੈ, ਚੱਲ ਤੈਨੂੰ ਹਜੇ ਹੋਰ ਮੌਕੇ ਮਿਲਣਗੇ, ਵੀ ਅੰਬੀ ਬਾਈ ਵੇਸਟ ਹੋ ਜਾਊਗਾ, ਤਾਂ ਆਪਾਂ ਤੁਹਾਡੇ ਕਰੈਕਟਰ ਚੇਂਜ ਕਰ ਦਿੰਦੇ ਹਾਂ, ਇੱਕ ਦੂਜੇ ਨਾਲ ਰਿਵਰਸ ਕਰ ਦਿੰਦੇ ਹਾਂ। ਸੋ ਅਸੀਂ ਉਹਨਾਂ ਦੇ ਕਰੈਕਟਰ ਬਦਲਤੇ ਔਰ ਫਿਰ ਜਦੋਂ ਅਸੀਂ ਕੰਮ ਕਰ ਰਹੇ ਸੀ, ਇਹ 'ਚ ਦੇਖੋ ਕਿ ਤੁਹਾਡੀ ਗੁੱਡਵਿਲ ਕਿਵੇਂ ਕੰਮ ਆਉਂਦੀ ਹੈ। ਹੁਣ ਫਿਲਮ ਦੇ ਵਿੱਚ ਪ੍ਰਭ ਦਾ ਕਰੈਕਟਰ ਜ਼ਿਆਦਾ ਵਧੀਆ ਹੈ। ਸੋ ਕਈ ਵਾਰੀ ਤੁਸੀਂ ਜੇ ਕੋਈ ਚੰਗਾ ਕੰਮ ਕਰਦੇ ਹੋ ਤਾਂ ਤੁਹਾਨੂੰ ਨਾਲ ਦੀ ਨਾਲ ਹੀ ਫਲ ਮਿਲਦਾ ਉਹਦਾ।
ਕਿਆ ਬਾਤ ਹੈ ਬਾਈ। ਸੋ ਬਾਈ, ਉੱਦਾਂ ਨਾਰਮਲੀ ਵੀ ਆਪਾਂ ਕਰਦੇ ਕਿ ਤੁਸੀਂ ਜਦੋਂ ਕਾਸਟਿੰਗ ਵੀ ਕਰਦੇ ਹੋ, ਜਿਵੇਂ ਹੁਣ ਤੁਸੀਂ ਆਹ ਪ੍ਰਭ ਬਾਈ ਵਾਲੀ ਦੱਸੀ ਜਾਂ ਅੰਬੀ ਬਾਈ ਵਾਲੀ, ਆਪ ਪੂਰਾ ਇਨਵੋਲਵ ਰਹਿੰਦੇ ਹੋ ਨਾਲ, ਹਨਾ? ਐਂਡ ਤੁਸੀਂ ਕਿਸੇ ਤੇ ਜ਼ਿਆਦਾ ਡਿਪੈਂਡੈਂਟ ਨਹੀਂ, ਆਪ ਪੂਰਾ ਇਕੱਲੀ ਇਕੱਲੀ ਚੀਜ਼। ਐਂਡ ਜਦੋਂ ਮੂਵੀ ਲਿਖੀ Phaphey Kuttniyan, ਨੀਰੂ ਮੈਮ ਤੇ ਤਾਨੀਆ ਮੈਮ ਪਹਿਲਾਂ ਨਾਮ ਇਹੀ ਸੀ, ਬਸ ਇਹਨਾਂ ਨੂੰ ਲੈ ਕੇ ਕਰਨੀ?
ਹਾਂਜੀ, ਜਦੋਂ ਐਕਚੁਅਲੀ ਅਸੀਂ ਹਜੇ ਡਿਵਲਪਿੰਗ ਸਟੇਜ 'ਚ ਹੀ ਸੀਗਾ, ਸੋ ਉਦੋਂ ਹੀ ਮੈਂ ਨੀਰੂ ਮੈਮ ਨੂੰ ਸੁਣਾਈ ਸੀ, ਉਦੋਂ ਹੀ ਤਾਨਿਆ ਨੂੰ ਸੁਣਾਈ ਸੀਗੀ। ਤਾਂ ਆਈਡਲੀ ਕਿਉਂਕਿ ਸਿਚੁਏਸ਼ਨ, ਫਿਲਮ ਦੀ ਕਹਾਣੀ ਵੀ ਇਹੋ ਜਿਹੀ ਡਿਮਾਂਡ ਕਰਦੀ ਸੀ ਕਿ ਦੋ ਕੁੜੀਆਂ ਹੈ, ਇੱਕ ਥੋੜ੍ਹੀ ਵੱਡੀ ਚਾਹੀਦੀ ਸੀ ਸਾਨੂੰ, ਇੱਕ ਥੋੜ੍ਹੀ ਯੰਗ ਚਾਹੀਦੀ ਸੀ। ਸੋ ਉਸ ਤਰੀਕੇ ਦਾ ਕੰਬੀਨੇਸ਼ਨ ਸੀਗਾ। ਸੋ ਸਟਾਰਟਿੰਗ ਤੋਂ ਇਹੀ ਮਾਈਂਡ ਸੀਗੇ ਤੇ ਲੱਕੀਲੀ ਸਾਨੂੰ ਉਹੀ ਕਾਸਟ ਮਿਲ ਗਈ ਜੋ ਸੋਚੀ ਸੀ।
Okay, thank you. And Neeru ma'am and Tania, ਤੁਹਾਨੂੰ ਕੁਐਸਚਨ ਆ, ਜਦੋਂ ਪਹਿਲੀ ਵਾਰ ਟਾਈਟਲ ਸੁਣਿਆ Phaphey Kuttniyan, ਪਹਿਲੀ ਚੀਜ਼ ਦਿਮਾਗ 'ਚ ਕੀ ਆਈ? ਵਨ ਵਰਡ ਦੱਸ ਦਿਓ ਚਾਹੇ।
ਮਤਲਬ ਕੀ ਆ, ਮੀਨਿੰਗ ਦੱਸੋ, ਮੈਨੂੰ ਤਾਂ ਅੱਜ ਵੀ ਨਹੀਂ ਪਤਾ।
ਜਿੰਨਾ ਕਿ ਦੱਸਿਆ ਭਾਈ ਨੇ, ਤੁਸੀਂ ਆਪ ਦੱਸੋ Phaphey Kuttniyan ਦਾ ਮਤਲਬ ਕੀ ਹੈ ਐਜ਼ ਪਰ ਨੀਰੂ ਬਾਜਵਾ?
ਮੈਨੂੰ ਯਾਦ ਨਹੀਂ ਮੇਰੀ ਮੀਨਿੰਗ ਕੀ ਹੈ, you remember? Tania ਜੀ ਦੱਸੂਗੇ।
ਜਿਹੜੇ ਕਲੇਸ਼ ਹੀ ਪਾਉਂਦੀਆਂ ਰਹਿੰਦੀਆਂ ਕੁਛ ਨਾ ਕੁਛ।
ਇਹੀ ਮਤਲਬ।
ਚਲੋ ਹੁਣ ਤੁਹਾਡੇ ਦੋਨਾਂ ਲਈ ਇੱਕ ਟਾਸਕ ਹੈ ਛੋਟਾ ਜਿਹਾ, ਠੀਕ ਹੈ? ਹੁਣ ਤੁਸੀਂ ਕੀ ਕਰਨਾ ਹੈ, ਤੁਸੀਂ ਦੋਨਾਂ ਨੇ ਫੱਫੇ ਕੁੱਟਣੇ ਹੈ, ਠੀਕ ਹੈ? ਤੁਸੀਂ ਚਾਹੇ ਅਜ਼ਿਊਮ ਕਰ ਲਓ ਮੂਵੀ ਦਾ ਸੈੱਟ ਹੈ, ਜਗਦੀਪ ਬਾਈ ਹੈ, ਹਨਾ, ਗੁਰਬਾਜ਼ ਭਾਜੀ ਨੇ ਐਂਡ ਪ੍ਰੋਡਿਊਸਰ ਨੇ ਸੰਤੋਸ਼ ਸਰ ਬੈਠ, ਇਹਨਾਂ ਬਾਰੇ ਫੱਫੇ ਕੁੱਟਣੇ ਤੁਸੀਂ ਆਪਸ ਚ ਦੋਨਾਂ ਨੇ। ਹਾਂਜੀ,
ਇੰਨੀ ਫਿਲਮ ਬਣਾਤੀ, ਫੱਫੇ ਕੁੱਟਣੀਆਂ, ਇੰਨੇ ਪ੍ਰੋਡਿਊਸਰਾਂ ਦੇ ਪੈਸੇ ਲਾਤੇ, ਇੱਥੇ ਲਾਈਵ 'ਚ ਫੱਫੇ ਕੁੱਟਣੇ ਕਰੀ।
ਪ੍ਰੋਡਿਊਸਰਸ ਵੀ ਨਾਲ ਹੀ।
ਨਹੀਂ ਨਹੀਂ, ਤੁਸੀਂ ਜੇ ਫੱਫੇ ਕੁੱਟਣੇ ਵਾਲੇ ਕੰਮ ਵੇਖਣੇ, ਤੁਸੀਂ ਸਾਡੀ ਫਿਲਮ ਵੇਖੋ। ਬਹੁਤ ਪੈਸੇ ਲਾਤੇ ਪ੍ਰੋਡਿਊਸਰਾਂ ਨੇ ਤੋਂ।
ਚਲੋ ਜੀ, thank you so much. And ਮੇਰੇ ਕੋਲ ਹੁਣ ਕੁਝ ਕੁਐਸਚਨਸ ਆਏ ਨੇ ਮੀਡੀਆ ਵੱਲੋਂ, ਮੈਂ ਉਹ ਪੁੱਛੂੰਗਾ, ਜਾਂ ਜਿਨ੍ਹਾਂ ਲਈ ਜਿਹੜੇ ਵੀ ਕੁਐਸਚਨਸ ਨੇ ਤੁਸੀਂ ਉਹਨਾਂ ਦੇ ਆਨਸਰਸ ਦਿਓਗੇ। ਸੋ ਕੁਐਸਚਨ ਹੈ ਨੀਰੂ ਮੈਮ ਐਂਡ ਤਾਨੀਆ ਲਈ ਬਾਈ ਜੱਸੀ ਵੜੈਚ ਫਰੋਮ ਪੰਜਾਬੀ ਟੇਸ਼ਨ। ਇਹ ਕਹਿੰਦੇ ਕਿ ਇੰਡਸਟਰੀ ਦੇ ਵਿੱਚ ਕਿਸ ਕੰਮ ਲਈ ਫੱਫੇ ਕੁੱਟਣੇ ਪੈਂਦੇ ਜ਼ਿਆਦਾ? ਇਹ ਸਾਰੇ ਨਹੀਂ, ਜਗਦੀਪ ਭਾਈ ਤੁਸੀਂ ਵੀ ਜਵਾਬ ਦੇ ਸਕਦੇ, ਗੁਰਬਾਜ਼ ਵੀ ਤੁਸੀਂ। ਕਿਹੜੇ ਕੰਮ ਲਈ ਫੱਫੇ ਕੁੱਟਣੇ ਪੈਂਦੇ ਸਭ ਤੋਂ ਜ਼ਿਆਦਾ? ਮੈਂ ਬੋਲਦਾ ਮਾਈਕ 'ਚ, ਕੋਈ ਨਹੀਂ।
ਚਲੋ ਹੁਣ ਨਹੀਂ, ਮੈਂ ਪਹਿਲਾਂ ਪਹਿਲਾਂ ਪੇਮੈਂਟ ਲਈ।
The answer is mutual.
Same answer.
Jagdeep ਭਾਈ, ਤੁਹਾਡੇ ਵੱਲੋਂ ਨਹੀਂ ਜਵਾਬ ਆਇਆ।
ਸਾਡੇ ਲਈ ਤਾਂ ਇਹੀ ਹੈ ਜੀ, ਸ਼ੁਰੂ 'ਚ ਤਾਂ ਕੋਈ ਫਿਲਮ ਮਿਲ ਜੇ, ਕੰਮ ਲੈਣ ਲਈ ਬਹੁਤ ਫੱਫੇ ਕੁੱਟਣੇ ਪੈਂਦੇ। ਹੁਣ ਫਿਲਮ ਨੂੰ ਬਣਾਉਣ ਲਈ, ਪੂਰਾ ਕਰਨ ਲਈ, ਕਿਉਂਕਿ ਸਾਡੇ ਇੱਥੇ ਹਜੇ ਵੀ ਮਤਲਬ ਜੋ ਇੱਕ ਪ੍ਰੋਡਕਸ਼ਨ ਡਿਪਾਰਟਮੈਂਟ ਹੁੰਦਾ ਫਿਲਮ ਦਾ, ਹੈ ਨਾ, ਜੋ ਪ੍ਰੋਡਿਊਸਰ ਪੱਖ ਹੈ, ਉਹ ਹਜੇ ਵੀ ਉਹਨੂੰ ਸੀਰੀਅਸਲੀ ਲੈਣ ਦੀ ਲੋੜ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਹੈ ਜੋ ਮੈਨੇਜ ਕਰਨੀਆਂ ਪੈਂਦੀਆਂ ਤੇ ਹੋਪਫੁਲੀ ਸਾਡੇ ਇੱਥੇ ਪ੍ਰੀ ਪ੍ਰੋਡਕਸ਼ਨ ਨੂੰ ਅਸੀਂ ਥੋੜ੍ਹਾ ਹੋਰ ਟਾਈਮ ਦਈਏ ਤਾਂ ਘੱਟ ਫੱਫੇ ਕੁੱਟਣੇ ਪੈਣ। ਸੋ ਉਸ ਕਰਕੇ ਸੈੱਟ 'ਤੇ ਥੋੜ੍ਹਾ ਜ਼ਿਆਦਾ ਟੈਨਸ਼ਨ ਰਹਿੰਦੀ ਹੈ।
ਕੀ ਬਾਤ ਹੈ, ਬਹੁਤ ਹੀ ਸੁਲਝੇ ਹੋਏ ਫੱਫੇ ਕੁੱਟਣੇ ਆ। ਓਕੇ, ਨੈਕਸਟ ਤਾਨੀਆ। ਐ ਤਾਨੀਆ, ਤੁਹਾਡੇ ਲਈ ਕੁਐਸਚਨ ਹੈ ਫਰੋਮ ਲਵਲੀਨ ਪੰਜਾਬੀ ਗਰੁੱਪ। ਉਹ ਪੁੱਛਦੇ ਕਿ ਨੀਰੂ ਮੈਮ ਨੇ ਇੰਡਸਟਰੀ ਦੇ ਵਿੱਚ ਕਾਫੀ ਸਟੀਰੀਓਟਾਈਪ ਬ੍ਰੇਕ ਕੀਤੇ ਹਨ, ਐਂਡ ਤੁਸੀਂ ਜਿੰਨੇ ਵੀ ਉਹਨਾਂ ਨੇ ਸਟੀਰੀਓਟਾਈਪ ਬ੍ਰੇਕ ਕੀਤੇ, ਤੁਹਾਡਾ ਸਭ ਤੋਂ ਜ਼ਿਆਦਾ ਕਿਸ ਚੀਜ਼ ਤੋਂ ਇੰਸਪਾਇਰ ਹੁੰਦੇ ਹੋ ਨੀਰੂ ਮੈਮ ਤੋਂ?
ਮੈਂ ਹਰ ਚੀਜ਼ ਤੋਂ ਇੰਸਪਾਇਰ ਹੁੰਦੀ ਹਾਂ। Honestly, it's a blessing ਕਿ she has brought a difference to the cinema. ਉਹ ਸੌਖੀ ਗੱਲ ਨਹੀਂ ਗੀ। ਸੋ ਕਾਮਯਾਬ ਹੋਣਾ ਮੈਂ ਕਹੂੰਗੀ ਇੱਕ ਪੁਆਇੰਟ ਤੱਕ ਸੌਖਾ, ਪਰ ਕਾਮਯਾਬੀ ਮੇਨਟੇਨ ਕਰਕੇ ਰੱਖਣਾ for such a long period of time is very hard, and I would say a big round of applause for her because she has maintained everything on top, and it's not that she's standing here. ਕੰਮ ਲਈ ਅੱਜ ਵੀ ਉਹੀ ਡੈਡੀਕੇਸ਼ਨ ਹੈ, ਉਹੀ ਸਪੀਡ ਹੈ, ਉਹੀ ਐਨਰਜੀ ਹੈ, which is not normal, which is something ਜਦੋਂ ਬੰਦਾ ਕਹਿੰਦਾ ਨਾ ਚਾਰ ਪੈਸੇ ਕਮਾ ਲਏ, ਨਾਮ ਬਣ ਗਿਆ, it's okay, ਹੁਣ ਕੀ ਹੈ, ਬਟ ਇਸ ਤਰੀਕੇ ਨਾਲ that's how she is the Neeru Bajwa. So I have to learn a lot, and I have learned a lot, and I really thank you for letting me work with you. It's actually a big thing, and I think everybody should learn. She's actually amazing. It's not that she's standing here, but she is.
She is the queen Neeru Bajwa, ਹੈ ਨਾ? ਕੀ ਬਾਤ ਹੈ।
Yes, the Neeru Bajwa.
ਨੀਰੂ ਮੈਮ ਲਈ ਕੋਈ ਜ਼ੋਰਦਾਰ ਤਾੜੀ ਹੋ ਜਾਣ ਪਲੀਜ਼ ਐਵਰੀਵਨ।
And next question Jagdeep by and Tania ਤੁਹਾਡੇ ਤੋਂ ਹੈ। ਐਂਡ ਇਹ ਕੁਐਸਚਨ ਆਇਆ ਫਰੋਮ ਸਿਮਰਨ ਫਰੋਮ ਰੋਜ਼ਾਨਾ ਸਪੋਕਸਮੈਨ। ਇਹ ਕਹਿੰਦੇ ਕਿ ਜਦੋਂ ਤੁਸੀਂ ਲੇਖ ਬਣਾਈ, ਉਸ ਦੇ ਵਿੱਚ ਮੇਲ ਕਰਾ ਦੇ ਰੱਬਾ ਨੂੰ ਟ੍ਰਿਬਿਊਟ ਦਿੱਤਾ ਸੀਗਾ ਤੁਸੀਂ, ਹੈ ਨਾ? ਐਂਡ ਹੁਣ ਤਾਨੀਆ ਇਸ ਮੂਵੀ ਦੇ ਵਿੱਚ ਮੇਲ ਕਰਾ ਦੇ ਰੱਬਾ ਦੀ ਐਕਟਰੈਸ ਹੈ ਨਾ, ਇੱਕ ਜਿਮੀ ਸ਼ੇਰਗਿੱਲ, ਨੀਰੂ ਬਾਜਵਾ, ਹੁਣ ਉਹਨਾਂ ਦੇ ਨਾਲ ਕੰਮ ਕਰ ਰਹੇ ਹੋ ਤੁਸੀਂ, I think ਦੱਸ ਹੀ ਚੁੱਕੇ ਹੋ ਸਾਰਾ। ਐਂਡ ਜਗਦੀਪ ਬਾਈ ਨੂੰ ਇਹ ਪੁੱਛਣਾ ਚਾਹੁੰਦੇ ਵੀ ਇਸ ਚੀਜ਼ ਦਾ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਵੀ ਜਦੋਂ ਕਦੇ ਕੋਰਿਲੇਟ ਕੀਤਾ ਲੇਖ ਦੇ ਨਾਲ?
ਹਾਂ, ਐਕਚੁਅਲੀ ਮੈਂ ਤਾਂ ਮੇਰੀ ਪਹਿਲੀ ਫਿਲਮ ਹੀ ਨੀਰੂ ਮੈਮ ਨਾਲ ਸੀਗੀ, ਸੋ ਕਾਫੀ ਵਾਰ ਕੰਮ ਕਰ ਲਿਆ, ਸੋ ਹੁਣ ਤਾਂ ਵਧੀਆ ਲੱਗਦਾ ਹੈ, ਹੁਣ ਤਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਆ। ਬਟ ਹਰ ਵਾਰੀ ਜਦੋਂ ਵੀ ਅਸੀਂ ਕੰਮ ਕਰਦੇ ਹਾਂ, ਕਦੇ ਕਦੇ ਕੰਮ ਕਰਦੇ ਕਰਦੇ ਇਸ ਚੀਜ਼ 'ਤੇ ਧਿਆਨ ਜਾਂਦਾ ਕਿ ਯਾਰ ਅਸੀਂ ਸੱਚੀ ਨੀਰੂ ਮੈਮ ਨਾਲ ਕੰਮ ਕਰ ਰਹੇ ਹਾਂ, ਤਾਂ ਉਦੋਂ ਆਪਣੇ ਆਪ ਲਈ ਵਧੀਆ ਲੱਗਦਾ ਕਿ ਅਸੀਂ ਕੋਈ ਮੁਕਾਮ ਅਚੀਵ ਕੀਤਾ। ਤੇ ਮੇਲ ਕਰਾ ਦੇ ਰੱਬਾ ਇੱਕ ਇਹੋ ਜਿਹੀ ਫਿਲਮ ਹੈ ਜਿਹਨੇ ਪੰਜਾਬੀ ਇੰਡਸਟਰੀ ਨੂੰ, ਲਾਈਕ ਮੈਂ ਵੀ ਉਸ ਫਿਲਮ ਨੂੰ ਦੇਖ ਕੇ, ਉਹ ਫਿਰ ਉਦੋਂ 2 ਸਾਲ ਬਾਅਦ ਜੱਟ ਐਂਡ ਜੂਲੀਅਟ ਆਈ ਸੀ, ਤਾਂ ਉਹ ਦੋ ਤਿੰਨ ਫਿਲਮਾਂ ਦੇਖ ਕੇ ਮੈਂ ਸੋਚਿਆ ਸੀ ਕਿ ਯਾਰ ਮੈਂ ਹਾਂ ਪੰਜਾਬੀ ਇੰਡਸਟਰੀ 'ਚ ਕੰਮ ਕਰਨਾ। ਸੋ ਉਹ ਐਸੀ ਐਸੀ ਫਿਲਮ ਹੈ ਜਿਹਨੇ ਸਾਡੀ ਇੰਡਸਟਰੀ ਨੂੰ ਜਿੱਥੇ ਅੱਜ ਪਹੁੰਚੇ ਹਾਂ, ਉਹਦੇ 'ਚ ਮੇਲ ਕਰਾ ਦੇ ਰੱਬਾ ਦਾ ਬਹੁਤ ਵੱਡਾ ਹੱਥ ਹੈ। ਤੇ ਲੇਖ 'ਚ ਸਾਨੂੰ ਇੱਕ ਅਪੋਰਚੁਨਿਟੀ ਮਿਲੀ ਸੀਗੀ ਕਿ ਅਸੀਂ ਕਿਸੇ ਫਿਲਮ ਨੂੰ ਟ੍ਰਿਬਿਊਟ ਕਰ ਪਾਈਏ, ਤਾਂ ਫਿਰ ਅਸੀਂ ਮੇਲ ਕਰਾ ਦੇ ਰੱਬਾ ਨੂੰ ਕੀਤਾ।
Thank you so much, ਬਹੁਤ ਖੂਬ, ਜ਼ੋਰਦਾਰ ਤਾੜੀਆਂ please everyone. And next question to Neeru ma'am. ਨਾਮ ਮੇਰੇ ਕੋਲ ਆਇਆ ਨਹੀਂ, ਬਟ ਕੁਐਸਚਨ ਆ ਗਿਆ, ਕਿੰਨਾ ਦਾ ਕੁਐਸਚਨ ਹੈ। ਇਹ ਕਹਿੰਦੇ ਕਿ ਤੁਸੀਂ ਹਮੇਸ਼ਾ ਇੰਡਸਟਰੀ ਦੇ ਵਿੱਚ ਸਟਰੋਂਗ ਫੀਮੇਲ ਪ੍ਰੈਜ਼ੈਂਸ ਰੱਖੀ ਹੈ, ਚਾਹੇ ਫਿਲਮਾਂ ਦੀ ਗੱਲ ਕਰੀਏ ਜਾਂ ਵੈਸੇ ਆਪਾਂ ਗੱਲ ਕਰੀਏ। ਇਸ ਫਿਲਮ ਦੇ ਵਿੱਚ ਬੀਇੰਗ ਅ ਫੀਮੇਲ ਐਂਡ ਉਸ ਤੋਂ ਇਲਾਵਾ ਕੋਈ ਹੋਰ ਮੈਸੇਜ ਦੇਖਣ ਨੂੰ ਮਿਲ ਰਿਹਾ ਫਿਲਮ ਦੇ ਵਿੱਚ? Because ਤੁਸੀਂ ਕਰ ਰਹੇ ਹੋ ਪੂਰਾ ਇੰਜੋਏ ਸਾਨੂੰ ਦਿਖ ਰਿਹਾ, Comedy ਵੀ ਦਿਖ ਰਹੀ ਹੈ, ਥ੍ਰਿਲਰ ਵੀ ਹੈ, ਬਟ ਮੈਸੇਜ ਕੀ ਹੈ ਇਸ ਫਿਲਮ ਦੇ ਵਿੱਚ?
ਮੇਰੇ ਲਈ ਮੈਸੇਜ ਇਹ ਆ ਕਿ ਬਾਕੀ ਸਾਰੇ ਲਈ ਅਲੱਗ-ਅਲੱਗ ਹੁੰਦਾ ਹੈ। ਜਦੋਂ ਤੁਸੀਂ ਫਿਲਮ ਦੇਖੋਗੇ ਤਾਂ everybody comes out with a different perspective, but ਮੈਨੂੰ ਜੋ ਮੈਸੇਜ ਮਿਲਿਆ ਔਰ ਜੋ ਮੈਂ ਮੰਨਦੀ ਵੀ ਹਾਂ ਕਿ ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਮਤਲਬ ਬਹੁਤ ਜ਼ਰੂਰੀ ਆ। ਮੈਂ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਕੁੜੀਆਂ ਨੂੰ ਤੁਸੀਂ ਕੀ ਕਹੋਗੇ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਬਹੁਤ ਜ਼ਰੂਰੀ ਆ, ਸਭ ਤੋਂ ਜ਼ਰੂਰੀ ਆ। Thank you.
Yeah, thank you so much. And ਇੱਕ ਹੋਰ ਦੱਸੋ, ਫਿਲਮ ਦੇ ਵਿੱਚ ਜਿਹੜੀ ਤੁਸੀਂ ਰੀਲਸ ਬਣਾ ਰਹੇ ਹੋ, ਆਈਡੀਆ ਕਿਹਦਾ, ਤੁਹਾਡਾ ਜਾਂ ਤਾਨੀਆ ਦਾ? ਜਿਹੜੀਆਂ ਰੀਲਸ ਤੁਸੀਂ ਸੋਸ਼ਲ ਮੀਡੀਆ ਤੇ ਛਾਏ ਪਏ ਹੋ ਪੂਰੇ, ਕਿ ਸੰਤੋਸ਼ ਸਰ ਦਾ ਆਈਡੀਆ ਕਿਹਨਾਂ? ਸੰਤੋਸ਼ ਜੀ, यार आप बोल नहीं रहे सर, आप इतने बड़े बड़े आइडियाज दे रहे हो आप।
ਬੌਸ, ਸਾਡੇ ਬੌਸ ਆ ਵੀ ਇੱਥੇ ਖੜੇ ਆ, ਇਹਨਾਂ ਨੇ ਜੋ ਕਿਹਾ ਅਸੀਂ ਉਹੀ ਕੀਤਾ।
ਕੀ ਬਾਤ ਹੈ। ਐਂਡ ਤੁਹਾਡੇ ਗਾਣਾ ਵੀ ਹਲੇ ਇੱਕ ਗਾਣਾ ਹੈ, ਉਹ ਵੀ ਟ੍ਰੈਂਡਿੰਗ 'ਚ ਚੱਲ ਰਿਹਾ।
ਯੈਸ,
ਉਹ ਹਰ ਕਿਸੇ ਨੂੰ ਮੈਂ ਦੇਖ, ਸਾਡੇ ਨਾਲ ਵੀ ਨਾ ਮੁੰਡਿਆਂ ਨੂੰ ਵੀ ਕਿਸੇ ਨੂੰ ਸਟੈਪ ਯਾਦ ਹੋ ਗਏ ਪਏ ਇਹ ਵਾਲਾ ਮਤਲਬ।
I guess Ammy ਜੀ ਨੂੰ thank you ਤਾਂ ਬਣਦਾ ਇੱਥੇ ਸਟੇਜ ਤੇ ਕਿ ਉਹਨਾਂ ਨੇ ਉਹ ਗਾਣਾ ਸਾਡੇ ਲਈ ਗਾਇਆ ਐਂਡ ਕਪਤਾਨ ਜੀ ਨੇ ਮਿਊਜ਼ਿਕ ਦਿੱਤਾ, so it's an amazing Song ਤੇ ਅਸੀਂ ਸੱਚੀ ਬਹੁਤ ਫਨ ਕੀਤਾ। ਤਾਨੀਆ ਰੀਅਲੀ ਮਤਲਬ ਮੇਰੀ ਛੋਟੀ ਭੈਣ ਵਰਗੀ ਆ ਐਂਡ ਅਸੀਂ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ ਐਂਡ ਜਿਵੇਂ ਰੁਬੀਨਾ ਆ, ਮੈਨੂੰ ਆਈਂ ਲੱਗਿਆ ਕਿ ਤਾਨੀਆ ਮੇਰੇ ਨਾਲ ਮੇਰੀ ਛੋਟੀ ਸਿਸਟਰ ਆ। ਸੋ ਯਾ, ਅਗਲਾ ਗਾਣਾ ਸਾਡਾ ਆਉਣ ਵਾਲਾ, ਉਹ ਵੀ ਸਾਰੇ ਗਾਣੇ ਇਹਨਾਂ ਨੇ ਸਿਲੈਕਟ ਕੀਤੇ ਆ।
ਅੱਛਾ, ਉਹ ਵੀ ਜਗਦੀਪ ਬਾਈ ਦੀ ਚੋਇਸ ਹੈ।
ਹਾਂਜੀ।
ਲੈ ਫਿਰ ਤਾਂ ਫਿਲਮ ਮਿਊਜ਼ਿਕਲੀ ਵੀ ਬਹੁਤ ਵੱਡੀ ਹੋਣ ਵਾਲੀ, ਮੈਨੂੰ ਇਹ ਲੱਗ ਰਿਹਾ।
ਐਵਰੀਥਿੰਗ। <laughs>
ਬਾਈ ਕੁਛ ਆ ਰਿਹਾ ਦਿਲੋਂ ਮੈਨੂੰ ਲੱਗਦਾ, ਬੋਲ ਲਓ, ਕੋਈ ਨਹੀਂ ਬਾਈ, ਕੰਟਰੋਲ ਕਰ ਰਹੇ।
ਨਹੀਂ, ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਅਕਸਰ ਜਦੋਂ ਤੁਸੀਂ, ਚਾਹੇ ਉਹ ਦੋ ਹੀਰੋਇਨਾਂ ਹੋਣ ਜਾਂ ਦੋ ਹੀਰੋ ਹੋਣ, ਜਦੋਂ ਉਹਨਾਂ ਨਾਲ ਕੰਮ ਕਰਨਾ ਨਾ ਤਾਂ ਉਹ ਮੋਸਟ ਡਿਫਿਕਲਟ ਹੁੰਦਾ ਹੈ ਕਿ ਕਿਉਂਕਿ ਸਾਡੀ ਲਾਈਨ ਐਸੀ ਹੈ, ਕੰਪੀਟੀਸ਼ਨ ਇੰਨਾ ਰਹਿੰਦਾ ਔਰ ਕਿਤੇ ਨਾ ਕਿਤੇ ਐਕਟਰਾਂ ਦੇ ਵਿੱਚ ਇੱਕ ਇਨਸਿਕਿਉਰਿਟੀ ਆ ਜਾਂਦੀ ਹੈ ਕਿ ਯਾਰ ਦੂਜੇ ਨੂੰ ਲੈ ਕੇ ਕੀ ਕਰ ਰਿਹਾ। ਬਟ ਇਕਲੌਤੇ ਨੀਰੂ ਮੈਮ ਐਸੇ ਹੈ ਕਿ
ਕੀ ਬਾਤ ਹੈ,
ਤਾਂ ਮਤਲਬ ਜੋ ਜਮਾਂ ਵੀ ਇਨਸਿਕਿਉਰ ਨਹੀਂ ਹੁੰਦੇ, ਸੋ ਤੁਹਾਡਾ ਕੰਮ ਖਰਾਬ ਨਹੀਂ ਹੁੰਦਾ।
ਕੀ ਬਾਤ ਹੈ ਜੀ, ਜ਼ੋਰਦਾਰ ਤਾੜੀਆਂ ਪਲੀਜ਼। ਜਗਦੀਪ ਬਾਈ, ਪਹਿਲੀ ਵਾਰ ਤੁਹਾਨੂੰ ਇਮੋਸ਼ਨਲ ਹੁੰਦੇ ਦੇਖਿਆ ਸੀ ਸੀਰੀਅਸਲੀ, ਐਂਡ ਦਿਲ ਦੀਆਂ ਗੱਲਾਂ ਨੇ ਇਹ, ਦਿਲ ਦੀਆਂ ਗੱਲਾਂ ਨੇ ਬਿਲਕੁਲ।
ਨਹੀਂ, ਮੈਨੂੰ ਲੱਗਦਾ ਕਿ ਇੱਕ ਰਾਈਟਰ ਲਈ ਨਾ ਕਹਾਣੀ ਬਹੁਤ ਇੰਪੋਰਟੈਂਟ ਹੁੰਦੀ ਹੈ। ਸੋ ਕਈ ਵਾਰੀ ਸੈੱਟ ਤੇ ਕੁਝ ਕੰਪਰੋਮਾਈਜ਼ ਕਰਕੇ ਫਿਰ ਕੁਝ ਦਾ ਕੁਝ ਹੋਰ ਬਣ ਜਾਂਦਾ। ਸੋ ਬਹੁਤ ਵੱਡੀ ਗੱਲ ਹੈ ਕਿ ਕੋਈ ਐਡਾ ਵੱਡਾ ਐਕਟਰ ਤੁਹਾਡੇ ਤੇ ਬਿਲੀਵ ਕਰਦਾ, ਸੋ ਉਹਨੂੰ ਬਿਲਕੁਲ ਵੀ ਇਨਸਿਕਿਉਰਿਟੀ ਨਹੀਂ ਹੈ ਕਿ ਦੂਜਾ ਬੰਦਾ ਕੀ ਕਰ ਰਿਹਾ। ਸੋ ਇਹ ਬਹੁਤ ਘੱਟ ਐਕਟਰ ਕਰਦੇ ਆ, ਮੈਨੂੰ ਲੱਗਦਾ ਸਾਰਿਆਂ ਨੂੰ ਕਰਨਾ ਚਾਹੀਦਾ।
ਕੀ ਬਾਤ ਹੈ ਜੀ, ਬਹੁਤ ਖੂਬ, ਬਹੁਤ ਖੂਬ। ਨੀਰੂ ਮੈਮ, ਤੁਹਾਨੂੰ ਪੁੱਛੂੰਗਾ ਹੁਣ, ਜਿਵੇਂ ਜਗਦੀਪ ਬਾਈ ਨੇ ਕਿਹਾ ਕਿ ਤੁਸੀਂ ਇੰਸਪੀਰੇਸ਼ਨ ਹੋ ਕਈ ਲੋਕਾਂ ਦੀ, ਹੈ ਨਾ, ਐਂਡ ਤੁਹਾਨੂੰ ਕਦੇ ਇੱਦਾਂ ਹੋਇਆ ਔਨ ਸੈਟ ਤੁਹਾਨੂੰ ਕਿਸੇ ਨੇ ਮੋਟੀਵੇਟ ਕੀਤਾ ਹੋਵੇ ਵੀ ਨੀਰੂ ਨਹੀਂ, you can do it, ਤੁਸੀਂ ਇਹ ਕਰ ਸਕਦੇ ਹੋ, ਕਦੇ ਤੁਸੀਂ ਆਪ ਜਾਂ ਇਮੋਸ਼ਨਲ ਬ੍ਰੇਕਡਾਊਨ ਹੋਇਆ ਹੋਵੇ?
ਉਸਤਾਦ ਜੀ ਨੇ <laughs> ਕਾਫੀ ਟੇਕਸ ਕਰਵਾਏ ਮੈਥੋਂ, ਕਿਉਂਕਿ ਕਈ ਡਾਇਰੈਕਟਰਸ ਹੁੰਦੇ ਆ, ਉਹ ਕਹਿ ਦਿੰਦੇ ਆ ਕਿ ਨਹੀਂ, ਫਰਸਟ ਟੇਕ ਦੇ ਵਿੱਚ ਹੀ ਠੀਕ ਆ, ਬਟ ਜਗਦੀਪ ਸਰ ਨਹੀਂ, ਜਦੋਂ ਤੱਕ ਮਤਲਬ ਮੇਰਾ ਪਰਫੈਕਟ ਨਹੀਂ ਹੁੰਦਾ। ਤੇ I guess ਇਹਨਾਂ ਨੂੰ ਪਤਾ ਵੀ ਆ ਕਿ ਮੈਂ ਹੋਰ ਬਿਹਤਰ ਕਰ ਸਕਦੀ ਹਾਂ, ਬੈਟਰ ਕਰ ਸਕਦੀ ਹਾਂ, ਸੋ ਇਹ ਉਦੋਂ ਤੱਕ ਮੈਨੂੰ ਪੁਸ਼ ਕਰਦੇ ਰਹਿੰਦੇ ਆ। ਸੋ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਰਿਸਪੈਕਟ ਕਰਦੀ ਹਾਂ, ਬਹੁਤ ਜ਼ਿਆਦਾ। He is the best.
ਕੀ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਐਂਡ ਇੱਕ ਕੁਐਸਚਨ ਸਾਡੇ ਕੋਲ ਹੋਰ ਆ ਗਿਆ ਜਗਦੀਪ ਬਾਈ ਲਈ from Shiva Mahajan, World Punjabi TV, and ਕਹਿੰਦੇ ਕਿ ਨੀਰੂ ਮੈਮ ਐਂਡ ਤਾਨੀਆ ਤੋਂ ਸੈੱਟ ਤੇ ਸਭ ਤੋਂ ਜ਼ਿਆਦਾ ਕਿਹਨੇ ਤੁਹਾਨੂੰ ਤੰਗ ਕੀਤਾ?
ਨਹੀਂ, ਜਮਾਂ ਨਹੀਂ ਤੰਗ ਕੀਤਾ। ਮੈਂ ਉਹੀ ਕਿਹਾ ਕਿ ਬਿਲਕੁਲ ਵੀ ਕੋਈ ਇਹੋ ਜਿਹਾ ਮਾਹੌਲ ਹੀ ਨਹੀਂ।
ਨਹੀਂ, ਸ਼ਰਾਰਤਾਂ, ਸ਼ਰਾਰਤਾਂ।
ਸ਼ਰਾਰਤਾਂ ਤਾਂ ਐਕਚੁਅਲੀ ਸਾਰੇ ਹੀ ਇੱਕੋ ਜਿਹਾ ਸੀ, ਅਸੀਂ ਫੈਮਿਲੀ ਵਰਗਾ ਮਾਹੌਲ ਰਿਹਾ ਔਰ ਬਿਲਕੁਲ ਸੱਚੀ ਕਹਿਣਾ ਕਿ ਬਿਲਕੁਲ ਹੀ ਨਹੀਂ ਪਤਾ ਲੱਗਿਆ ਫਿਲਮ ਕਦੋਂ ਖਤਮ ਹੋ ਗਈ ਔਰ ਬਹੁਤ ਈਜ਼ੀ ਜਿਹਾ ਪ੍ਰੋਸੈਸ ਸੀਗਾ।
ਕੀ ਬਾਤ ਹੈ। ਸੋ ਆਪਾਂ ਗੁਰਬਾਜ਼ ਬਾਈ ਕੋਲ ਇੱਕ ਕੁਐਸਚਨ ਲੈਂਦੇ ਹਾਂ। ਗੁਰਬਾਜ਼ ਬਾਈ, ਤੁਸੀਂ ਜਿਵੇਂ ਦੱਸਿਆ ਨੀਰੂ ਬਾਜਵਾ ਮੈਮ ਨਾਲ ਕੰਮ ਕਰਨਾ ਹੈ ਨਾ, ਮਤਲਬ ਹਰ ਕਿਸੇ ਨੇ ਸੋਚਿਆ ਹੁੰਦਾ ਜਿਹੜਾ ਕੋਈ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦਾ ਮੈਮ ਨਾਲ ਕੰਮ ਕਰਨਾ ਹੈ ਨਾ। ਸੋ ਤੁਸੀਂ ਦੱਸੋ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਕਿਹਨਾਂ ਨੇ ਕੀਤਾ, ਨੀਰੂ ਮੈਮ ਨੇ ਜਾਂ ਤਾਨੀਆ ਨੇ? ਮਤਲਬ ਚਾਹੇ ਫਿਲਮ ਦੇ ਵਿੱਚ ਜਾਂ ਜਦੋਂ ਤੁਸੀਂ ਇਹਨਾਂ ਨੂੰ ਚੇਜ਼ ਕਰ ਰਹੇ ਹੋ ਜਾਂ ਵੈਸੇ ਡਿਊਰਿੰਗ ਸੈਟ।
ਨਹੀਂ ਨਹੀਂ ਬਾਈ, ਜਿਵੇਂ ਤੁਸੀਂ ਕਿਹਾ, ਮੇਰਾ ਨਹੀਂ, ਮੈਨੂੰ ਲੱਗਦਾ ਵੀ ਹਰ ਆਰਟਿਸਟ ਦਾ ਡ੍ਰੀਮ ਆ, ਹਨਾ, ਨੀਰੂ ਮੈਮ ਨਾਲ, ਤਾਨੀਆ ਨਾਲ ਕੰਮ ਕਰਨਾ। ਸੋ ਤੰਗ ਤਾਂ ਨਹੀਂ ਕੀਤਾ ਮੈਨੂੰ ਤੇ।
ਨਹੀਂ।
ਅੱਛਾ, ਇਹ ਉੱਥੇ ਕੋਚ ਵੀ ਰਹੇ ਆ, ਡਾਈਟੀਸ਼ੀਅਨ ਵੀ ਰਹੇ ਨੇ ਸੈੱਟ ਤੇ?
ਸੋ ਮਤਲਬ ਲਾਈਕ ਫੈਮਿਲੀ ਵਾਲਾ ਭਾਜੀ ਮਾਹੌਲ ਸੀਗਾ ਤੇ ਮੈਂ ਕਦੇ ਵੀ ਐਕਸਪੈਕਟ ਨਹੀਂ ਕੀਤਾ ਸੀ ਮੈਨੂੰ ਨੀਰੂ ਮੈਮ ਕਹਿਣਗੇ, "ਗੁਰਬਾਜ਼, ਤੂੰ ਬਹੁਤ ਫਿੱਟ ਆ, ਤੂੰ ਜੋ ਖਾਣਾ ਮੈਂ ਉਹੀ ਖਾਣਾ।" ਸੋ ਇਹ ਚੀਜ਼ ਮੈਨੂੰ ਲੱਗਦਾ ਮੈਂ 100 200 ਬੰਦਿਆਂ ਨੂੰ ਦੱਸਤੀ ਹੋਣੀ ਆ ਆਪਣੇ ਸਾਰੇ ਸਰਕਲ 'ਚ, ਯਾਰ ਮੈਨੂੰ ਨੀਰੂ ਬਾਜਵਾ ਨੇ ਕਿਹਾ ਵੀ ਜੋ ਤੂੰ ਖਾਣਾ ਮੈਂ ਉਹ ਖਾਣਾ ਹੈ ਨਾ। ਸੋ ਭਾਜੀ ਬਹੁਤ ਜ਼ਿਆਦਾ ਮੈਮਰੀਜ਼ ਨੇ ਔਰ ਮੈਂ ਹਲੇ ਵੀ ਸ਼ਿਵਰ ਕਰ ਰਿਹਾ ਤੇ ਇੰਨਾ ਜ਼ਿਆਦਾ ਨਹੀਂ ਬੋਲਿਆ ਜਾਣਾ। Thank you.
ਕਿਆ ਬਾਤ ਬਾਈ, thank you. ਸੋ ਅੰਬੀ ਬਾਈ, ਤੁਹਾਡੇ ਤੋਂ ਇੱਕ ਚੀਜ਼ ਪੁੱਛਣੀ ਚਾਹੁੰਦਾ ਲਾਸਟ। ਤੁਹਾਡੇ ਕੋਲ ਹਮੇਸ਼ਾ ਕੋਈ ਨਾ ਕੋਈ ਤੁਸੀਂ ਕੋਈ ਕਿੱਸਾ ਸੁਣਾਉਂਦੇ ਹੀ ਹੋ ਫੱਫੇ ਕੁੱਟਣੀਆਂ, ਇਹਦਾ ਕੋਈ ਨਾ ਕੋਈ ਕਿੱਸਾ ਤਾਂ ਹੋਊਗਾ ਤੁਹਾਡੇ ਕੋਲ। ਕਦੇ ਆਪਣੇ ਪਿੰਡਾਂ 'ਚ ਕਦੇ ਸੁਣਿਆ ਕਿਸੇ ਬੀਬੀਆਂ ਨੂੰ, ਕਿਸੇ ਨਾਨੀ ਨੂੰ, ਕਿਸੇ ਦੀ ਨੂੰ, ਨਾਮ ਨਾ ਲਿਓ ਚਾਹੇ, ਰਿਸ਼ਤੇਦਾਰੀ ਵੀ ਨਾ ਦੱਸਿਓ, ਕਦੇ ਕੋਈ ਇੱਦਾਂ ਦਾ ਕਿੱਸਾ ਤੁਸੀਂ ਕੋਈ ਦੱਸ ਦਿਓ।
ਨਹੀਂ, ਇਹ ਤਾਂ ਮਤਲਬ ਅਕਸਰ ਹੁੰਦੇ ਰਹਿੰਦਾ, ਬੱਸਾਂ 'ਚ ਬਥੇਰੀਆਂ ਟੱਕਰਦੀਆਂ ਨੇ ਬੁੜੀਆਂ, ਜਿਵੇਂ ਉਹ ਦੋ ਫਿਰ ਮੋਢੇ ਨਾਲ ਮੋਢਾ, ਫਿਰ ਇੱਧਰਲੀ ਸੀਟ ਐ ਵਿਚਾਲੇ ਬੰਦੇ ਨੂੰ ਲੰਘਣ ਨਹੀਂ ਦਿੰਦੀਆਂ, ਉੱਥੇ ਕੁੱਟਦੀਆਂ ਨੇ ਫੱਫੇ ਜਿਹੜੀਆਂ, ਸਾਰੇ ਪਿੰਡ ਦੀ ਇੱਕ ਪਾਸੇ ਹੋ ਜਾਂਦੀ ਗੱਲ। ਨੀ ਪੁਆਇਣੇ ਘਾਹ ਨੂੰ ਛੇੜੇ ਛੇੜਦੀਆਂ ਨੀ, ਫਲਾਣੇ ਨੇ ਐਂ ਕਰਤਾ ਨੀ, ਤਿਕੜੇ ਨੇ ਉੱਥੇ ਐਂ ਕਰਤਾ, ਉੱਥੇ ਮਤਲਬ ਨਾਲ ਹੀ ਅਸੀਂ ਬਥੇਰਾ ਸੁਣਿਆ ਉੱਦਾਂ। ਤੇ ਮਤਲਬ ਫੱਫੇ ਤਾਂ ਉਹ ਕੁੱਟਦੀ ਰਹਿੰਦੇ ਬੱਸਾਂ 'ਚ। ਮੈਂ ਜ਼ਿਆਦਾ ਜਿਵੇਂ ਪੜ੍ਹਦੇ ਹੁੰਦੇ ਸੀ ਟਰੈਵਲ, ਉਦੋਂ ਬਹੁਤ ਸੁਣੇ ਨੇ ਉਹਨਾਂ ਦੇ ਕਿੱਸੇ। ਤੇ ਬਾਕੀ ਇਹਦੇ ਵਿੱਚ ਜਿਹੜੇ ਫੱਫੇ ਕੁੱਟੇ ਗਏ ਨੇ ਤੇ ਉਹ ਤਾਂ ਸਕਰੀਨ ਤੇ ਹੀ ਲੱਗੂਗਾ ਪਤਾ। ਬਾਕੀ ਆਹ ਜਿਹੜੀ ਬਾਈ ਨੇ ਗੱਲ ਦੱਸੀ ਸੀ ਨਾ ਵੀ ਮੇਰੀ ਤੇ ਪ੍ਰਭ ਵਾਲੀ, ਤੇ ਇਹ ਸਾਡੀ ਵੀ ਆਪਸ 'ਚ ਮਤਲਬ ਵੀ ਬਹੁਤ ਮਤਲਬ ਉਸ ਚੀਜ਼ ਬਾਰੇ ਬਹੁਤ ਡਿਸਕਸ ਹੁੰਦਾ ਰਿਹਾ, ਪਰ ਅਸੀਂ ਆਪਸ 'ਚ ਇੱਕ ਦੂਜੇ ਨੂੰ ਗੇਮ ਪਾਉਂਦੇ ਰਹੇ ਬਾਅਦ 'ਚ ਇੱਕ।
ਅੱਛਾ, ਮਤਲਬ ਮੈਂ ਟਰਾਈ ਕੀਤਾ ਐਂਡ ਮੂਮੈਂਟ ਤੱਕ ਵੀ ਹੋ ਜੇ।
ਨਹੀਂ, ਉਹ ਅਸੀਂ ਤਾਂ ਸਾਡਾ ਤਾਂ ਕੋਈ ਆਪਸ 'ਚ ਕੋਈ ਸੀਨ ਉਹਦਾ ਹੈ ਨਹੀਂ, ਤੇ ਪਰ ਜਿਵੇਂ ਜਿਵੇਂ ਚੱਲੀ ਗਿਆ ਸੀ, ਮਤਲਬ ਸਾਡਾ ਸ਼ੂਟ ਵੀ ਨਹੀਂ ਕਿਸੇ ਦਿਨ ਮਤਲਬ ਇਕੱਠੇ ਵੀ ਨਹੀਂ ਹੋਏ ਅਸੀਂ, ਅਲੱਗ ਅਲੱਗ ਹੀ ਚੱਲੀ ਗਿਆ। ਉਹ ਤਾਂ ਬਾਅਦ 'ਚ ਮੈਂ ਬਾਈ ਦੀ ਇੰਟਰਵਿਊ ਸੁਣੀ ਜਦੋਂ, ਉਦੋਂ ਲੱਗਿਆ ਮੈਨੂੰ ਪਤਾ ਵੀ
ਜਗਦੀਪ ਬਾਈ ਨੇ ਪਹਿਲੇ ਸੇਵ ਰੱਖਿਆ ਨਾ, ਅਲੱਗ ਅਲੱਗ ਰੱਖਿਆ ਦੋਨਾਂ ਨੂੰ।
ਬਾਅਦ 'ਚ ਗੇਮ ਦੂਜੀ ਲਈ। ਨਹੀਂ, ਵਧੀਆ ਉਹੀ ਗੱਲ ਹੋ ਗਈ ਬਾਈ ਵਿਲ ਵਾਲੀ ਲਾ ਲਓ ਹਨਾ, ਜਾਂ ਜਿੱਦਾਂ ਵੀ, ਬਾਕੀ ਜਿੰਨੇ ਦਾਣੇ ਚੁਗਣੇ ਨੇ ਉਨੇ ਹੀ ਚੁਗਣੇ ਨੇ ਗਿਣ ਕੇ।
ਕੀ ਬਾਤ ਹੈ ਬਾਈ, thank you so much and ਤੁਹਾਨੂੰ ਸਾਰਿਆਂ ਨੂੰ ਆਲ ਦਾ ਬੈਸਟ।
ਹਾਂਜੀ।
ਤੇ ਸਰ ਰਹਿ ਗਏ ਸੀ ਕਿ ਆਪਣੇ ਬਾਰੇ ਦੱਸਣ, ਇੱਕ ਵਾਰ ਮੈਨੂੰ ਮਾਈਕ ਪਾਸ ਕਰ ਦੋਗੇ ਸਰ ਨੇ? ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀ ਇਮਾਨਦਾਰੀ ਔਰ ਕਿਤਨੀ ਸ਼ਿੱਦਤ ਦੇ ਨਾਲ ਜਗਦੀਪ ਉਹਨਾਂ ਨੇ, ਉਹਨਾਂ ਦੀ ਟੀਮ ਨੇ, ਸਾਰਿਆਂ ਨੇ ਫਿਲਮ ਬਣਾਈ ਹੈ। ਤੇ ਜੇ ਇੰਨੀ ਇਮਾਨਦਾਰੀ ਔਰ ਇੰਨੀ ਸ਼ਿੱਦਤ ਔਰ ਇੰਨਾ ਪਿਆਰ ਔਰ ਇੰਨਾ ਜਜ਼ਬੇ ਨਾਲ ਫਿਲਮ ਬਣੇ ਤਾਂ ਫਿਲਮ ਦਾ ਕੀ ਰੂਪ ਹੋਊਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਜਿਹਦੇ ਵਿੱਚ ਤੁਸੀਂ ਸਾਰੀ ਟੀਮ ਨੂੰ ਦੇਖ ਕੇ ਇੱਕ ਵਾਰ ਫੇਰ ਜ਼ੋਰਦਾਰ ਤਾੜੀਆਂ ਸਾਡੇ ਬੌਸ ਜਗਦੀਪ ਸਿੱਧੂ ਨਾਲ ਲਈ ਮੈਂ ਚਾਹੂੰਗਾ ਕਿ ਇੱਦਾਂ ਇਮੋਸ਼ਨਲ ਹੋਣਾ। ਔਰ ਮੈਂ ਆਪਣੇ ਵੱਲੋਂ ਕਹੂੰਗਾ, ਸੱਚੀ ਵੰਡਰਫੁਲ ਫਿਲਮ। ਸਿਚੁਏਸ਼ਨਲ Comedy ਕੀ ਹੁੰਦੀ ਹੈ, ਸਸਪੈਂਸ ਕੀ ਹੁੰਦਾ, ਸਿਚੁਏਸ਼ਨਲ Comedy, ਮੁਹਾਵਰੇ ਸੁਣਾ ਕੇ ਤਾਂ ਤੁਸੀਂ ਕਿਸੇ ਨੂੰ ਵੀ ਹਸਾ ਸਕਦੇ ਹੋ। ਕਿ ਤੁਰੇ ਤੈਰਦੇ ਬੰਦੇ ਕੋਲੋਂ Comedy ਹੋ ਜਾਣੀ, ਇੱਕ ਐਸੀ ਸਿਚੁਏਸ਼ਨ ਜਾ ਕੇ ਫਸ ਜਾਣਾ ਕਿ ਤੁਹਾਨੂੰ Comedy ਹੋਵੇ, ਸਰਕਾਸਟਿਕ Comedy ਹੋਵੇ ਔਰ ਜਿਹਦਾ ਕੋਈ ਮਤਲਬ ਹੋਵੇ, ਉਹ ਦੇਖਣ ਹੋਵੇ ਤਾਂ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਮੇਰੇ ਵੱਲੋਂ ਪਰਸਨਲ ਹੰਬਲ ਤੁਹਾਨੂੰ ਸਾਰਿਆਂ ਨੂੰ। ਜੈ ਹਿੰਦ ਜੀ।